Praise the Lord, praise the Lord, hallelujah. Praise the Lord, hallelujah. ਖੁਦਾ ਦੇ ਪਵਿੱਤਰ ਔਰ ਜਲਾਲੀ ਅਨੁਗ੍ਰਹਿ ਦੇ ਦੁਆਰਾ ਅੱਜ ਫਿਰ ਪਰਮੇਸ਼ਰ ਦੇ ਅਭਿਸ਼ੇਕ ਔਰ ਮਸਹ ਦੇ ਨਾਲ ਅਸੀਂ ਦੁਆ ਪ੍ਰਾਰਥਨਾ ਦੇ ਵਿੱਚ ਆਏ ਹਾਂ। ਔਰ ਮੇਰਾ ਬਲੀਵ ਹੈ ਕਿ ਅੱਜ ਵੀ ਖੁਦਾਵੰਦ ਆਪਣੇ ਅਭਿਸ਼ੇਕ ਔਰ ਮਸਹ ਦੇ ਨਾਲ ਭਰੇਗਾ ਔਰ ਜਿੰਨੇ ਵੀ ਇਸ ਪ੍ਰਾਰਥਨਾ ਨੂੰ ਸੁਣਨਗੇ, ਵੱਡੀ ਆਸ਼ੀਸ਼ ਦੇ ਕਾਰਨ ਬਣਨਗੇ। ਖੁਦਾਵੰਦ ਉਹਨਾਂ ਨੂੰ ਵੱਡੀ ਆਸ਼ੀਸ਼ ਦੇਗਾ ਔਰ ਉਹਨਾਂ ਦੇ ਜੀਵਨਾਂ ਦੇ ਵਿੱਚ ਬਹੁਤ ਸਾਰੇ ਅਜੂਬੇ ਔਰ ਚਿੰਨ੍ਹ ਚਮਤਕਾਰ ਹੋਣਗੇ। ਪਰਮੇਸ਼ਰ ਆਪਣੇ ਅਭਿਸ਼ੇਕ ਔਰ ਮਸਹ ਦੇ ਨਾਲ, ਆਪਣੇ ਆਤਮਾ ਦੇ ਨਾਲ ਉਹਨਾਂ ਉਹਨਾਂ ਦੇ ਉੱਤੇ ਬਹੁਤ ਸਾਰਾ ਅਨੁਗ੍ਰਹਿ ਕਰੇਗਾ। ਹਾਲੇਲੂਇਆ। ਔਰ ਇਸ ਪ੍ਰਾਰਥਨਾ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਛੋਟਾ ਜਿਹਾ ਕੋਰਸ ਬੋਲਾਂਗੇ, ਉਸ ਤੋਂ ਬਾਅਦ ਪਰਮੇਸ਼ਰ ਦੀ ਮਹਿਮਾ ਦੇ ਵਿੱਚ ਅਗਾਂਹ ਤੋਂ ਅਗਾਂਹ ਵਧਦੇ ਜਾਵਾਂਗੇ। ਹਾਲੇਲੂਇਆ, ਧੰਨਵਾਦ ਹੋ, ਪਰਮੇਸ਼ਰ ਦੀ ਤਾਰੀਫ ਹੋ। ਆਈਏ ਇੱਕ ਛੋਟੇ ਜਿਹੇ ਕੋਰਸ ਨੂੰ ਬੋਲਦੇ ਹਾਂ। ਉਹ ਦੌਲਤ ਕੀ ਮੰਗਾਂ, ਸਭ ਇੱਥੇ ਰਹਿ ਜਾਣਾ ਈ। ਉਹ ਦੌਲਤ ਕੀ ਮੰਗਾਂ, ਸਭ ਇੱਥੇ ਰਹਿ ਜਾਣਾ ਈ। ਸ਼ੋਹਰਤ ਕੀ ਮੰਗਾਂ, ਮਿੱਟੀ ਵਿੱਚ ਮਿਲ ਜਾਣਾ ਈ। ਆਏ ਸ਼ੋਹਰਤ ਕੀ ਮੰਗਾਂ, ਮਿੱਟੀ ਵਿੱਚ ਮਿਲ ਜਾਣਾ ਈ। ਜੀਵਾਂ ਮਰਾਂ ਤੇਰੇ ਨਾਲ ਹੀ, ਮੈਨੂੰ ਇਹੋ ਜਿਹੀ ਵਫਾ ਦੇ। ਓ ਜੀਵਾਂ ਮਰਾਂ ਤੇਰੇ ਨਾਲ ਹੀ, ਮੈਨੂੰ ਇਹੋ ਜਿਹੀ ਵਫਾ ਦੇ। ਓ ਰੂਹ ਦੀ ਮਾਮੂਰੀ ਦੇ, ਰੂਹ ਦਾ ਮਸਹ ਦੇ। ਰੂਹ ਦੀ ਮਾਮੂਰੀ ਦੇ, ਰੂਹ ਦਾ ਮਸਹ ਦੇ। ਓ ਜੀਵਾਂ ਮਰਾਂ ਤੇਰੇ ਨਾਲ, ਮੈਨੂੰ ਇਹੋ ਜਿਹੀ ਵਫਾ ਦੇ। ਜੀਵਾਂ ਮਰਾਂ ਤੇਰੇ ਨਾਲ, ਮੈਨੂੰ ਇਹੋ ਜਿਹੀ ਵਫਾ ਦੇ। ਰੂਹ ਦੀ ਮਾਮੂਰੀ ਦੇ, ਰੂਹ ਦਾ ਮਸਹ ਦੇ। ਰੂਹ ਦੀ ਮਾਮੂਰੀ ਦੇ, ਰੂਹ ਦਾ, ਓ ਰੂਹ ਦੀ ਮਾਮੂਰੀ ਦੇ, ਰੂਹ ਦਾ। ਵੇਖਦੀਆਂ ਰਹਿਣ ਤੇਰੇ ਵੱਲ ਅੱਖਾਂ ਮੇਰੀਆਂ, ਵੇਖਦੀਆਂ ਰਹਿਣ ਤੇਰੇ ਵੱਲ ਅੱਖਾਂ ਮੇਰੀਆਂ। ਦਿਲ ਵਿੱਚ ਰਹਿਣ ਮੇਰੇ ਗੱਲਾਂ ਬਸ ਤੇਰੀਆਂ, ਦਿਲ ਵਿੱਚ ਰਹਿਣ ਮੇਰੇ ਗੱਲਾਂ ਬਸ ਤੇਰੀਆਂ। ਮੰਗਾਂ ਤੇਰੇ ਕੋਲੋਂ ਤੇਰੇ ਸੱਚੇ ਪਿਆਰ ਦੀ ਰਜ਼ਾ ਦੇ। ਓ ਮੰਗਾਂ ਤੇਰੇ ਕੋਲੋਂ ਤੇਰੇ ਸੱਚੇ ਪਿਆਰ ਦੀ ਰਜ਼ਾ ਦੇ, ਓ ਰੂਹ ਦੀ ਹਜ਼ੂਰੀ ਦੇ, ਰੂਹ ਦਾ ਮਸਾ ਦੇ, ਰੂਹ ਦੀ ਹਜ਼ੂਰੀ ਦੇ, ਰੂਹ ਦਾ ਮਸਾ ਦੇ, ਰੂਹ ਦੀ ਹਜ਼ੂਰੀ ਦੇ, ਰੂਹ ਦਾ ਮਸਾ ਦੇ। ਪਾਕ ਰੂਹ ਦੇ ਵਿੱਚ ਮੇਰੇ ਖੁਦਾ ਮੈਨੂੰ ਭਰ ਦੇ, ਪਾਕ ਰੂਹ ਵਿੱਚ ਮੇਰੇ ਖੁਦਾ ਮੈਨੂੰ ਭਰ ਦੇ। ਵਸ ਏ ਖਜ਼ਾਨੇ ਨਾਲੇ ਪੱਲੇ ਮੇਰੇ ਭਰ ਦੇ, ਵਸ ਏ ਖਜ਼ਾਨੇ ਨਾਲੇ ਪੱਲੇ ਮੇਰੇ ਭਰ ਦੇ। ਉਹ ਜਿਹੜਾ ਉਤਰੇ ਨਾ ਯਿਸੂ ਤੇਰੇ ਪਿਆਰ ਦਾ ਨਸ਼ਾ ਦੇ, ਉਹ ਜਿਹੜਾ ਉਤਰੇ ਨਾ ਯਿਸੂ ਤੇਰੇ ਪਿਆਰ ਦਾ ਨਸ਼ਾ ਦੇ, ਰੂਹ ਦੀ ਮਾਮੂਰੀ ਦੇ, ਰੂਹ ਦਾ ਮਸਾ ਦੇ, ਰੂਹ ਦੀ ਮਾਮੂਰੀ ਦੇ, ਰੂਹ ਦਾ ਮਸਾ ਦੇ, ਓ ਰੂਹ ਦੀ ਮਾਮੂਰੀ ਦੇ, ਰੂਹ ਦਾ ਮਸਾ ਦੇ। ਉਮਰਾਂ ਦੀ ਸਾਂਝ ਤੇਰੇ ਕਦਮਾਂ ਨਾਲ ਜੁੜ ਜਾਏ, ਉਮਰਾਂ ਦੀ ਸਾਂਝ ਤੇਰੇ ਕਦਮਾਂ ਨਾਲ, ਸਾਰੀ ਬੁਰਿਆਈ ਵੱਲੋਂ ਮਨ ਮੇਰਾ ਮੁੜ ਜਾਏ, ਸਾਰੀ ਬੁਰਿਆਈ ਵੱਲੋਂ ਮਨ ਮੇਰਾ ਮੁੜ ਜਾਏ। ਮੰਗਾ ਤੇਰੇ ਕੋਲੋਂ ਕਦਮਾਂ ਦੇ ਵਿੱਚ ਤੂੰ ਜਗ੍ਹਾ ਦੇ, ਉਹ ਮੰਗਾ ਤੇਰੇ ਕੋਲੋਂ ਕਦਮਾਂ ਦੇ ਵਿੱਚ ਤੂੰ ਜਗ੍ਹਾ ਦੇ, ਰੂਹ ਦੀ ਮਾਮੂਰੀ ਦੇ, ਰੂਹ ਦਾ ਮਸਾ ਦੇ, ਰੂਹ ਦੀ ਮਾਮੂਰੀ ਦੇ, ਰੂਹ ਦਾ ਮਸਾ ਦੇ, ਓ ਰੂਹ ਦੀ ਮਾਮੂਰੀ ਦੇ, ਰੂਹ ਦਾ ਮਸਾ ਦੇ, ਰੂਹ ਦੀ ਮਾਮੂਰੀ ਦੇ, ਰੂਹ ਦਾ ਮਸਾ ਦੇ, ਰੂਹ ਦੀ ਮਾਮੂਰੀ ਦੇ, ਰੂਹ ਦਾ ਮਸਾ ਦੇ, ਓ ਰੂਹ ਦੀ ਮਾਮੂਰੀ ਦੇ, ਰੂਹ ਦਾ ਮਸਾ ਦੇ, ਰੂਹ ਦਾ ਮਸਾ ਦੇ, ਓ ਰੂਹ ਦਾ ਮਸਾ ਦੇ, ਰੂਹ ਦਾ ਮਸਾ ਦੇ, ਓ ਰੂਹ ਦਾ ਮਸਾ ਦੇ, ਓ ਰੂਹ ਦੀ ਮਾਮੂਰੀ ਦੇ, ਰੂਹ ਦਾ ਮਸਾ ਦੇ, ਰੂਹ ਦੀ ਮਾਮੂਰੀ ਦੇ, ਰੂਹ ਦਾ ਮਸਾ ਦੇ, ਓ ਰੂਹ ਦੀ ਮਾਮੂਰੀ ਦੇ, ਰੂਹ ਦਾ ਮਸਾ ਦੇ, ਓ ਰੂਹ ਦਾ ਮਸਾ ਦੇ।
ਹਾਲੇਲੂਇਆ।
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 ਸੱਚਮੁੱਚ ਪਰਮੇਸ਼ਵਰ, ਤੂੰ ਅਤਿ ਮਹਾਨ ਖੁਦਾ ਹੈ, ਦਇਆ ਦਾ ਸਾਗਰ ਹੈ, ਫਜ਼ਲ ਕਰਨੇ ਵਾਲਾ ਪਰਮੇਸ਼ਰ ਹੈ। ਖੁਦਾਵੰਦ, ਤੇਰੇ ਜਲਾਲੀ ਔਰ ਪਵਿੱਤਰ ਨਾਮ ਦੀ ਤਾਰੀਫ, ਵਡਿਆਈ ਔਰ ਮਹਿਮਾ ਹੋਵੇ। ਖੁਦਾਵੰਦ, ਤੇਰੇ ਇਸ ਪਵਿੱਤਰ ਅਨੁਗ੍ਰਹਿ ਦੇ ਲਈ ਤੇਰਾ ਧੰਨਵਾਦ ਕਰਦੇ ਹਾਂ। ਔਰ ਮੇਰੇ ਪਰਮੇਸ਼ਰ, ਜਿੰਨੇ ਜਨ ਜੁੜੇ ਔਰ ਖੁਦਾਵੰਦ, ਜਿੰਨੇ ਪਰਮੇਸ਼ਰ ਜੀ ਲੋਕ ਇਸ ਪ੍ਰਾਰਥਨਾ ਨੂੰ, ਖੁਦਾਵੰਦ ਖੁਦਾ, ਤੇਰੇ ਇਸ ਭਜਨ ਨੂੰ ਸੁਣਨ, ਖੁਦਾਵੰਦ, ਵੱਡੀ ਆਸ਼ੀਸ਼ ਦਾ ਕਾਰਨ ਬਣਨ ਖੁਦਾਵੰਦ, ਔਰ ਉਹਨਾਂ ਦੇ ਜੀਵਨਾਂ ਦੇ ਵਿੱਚ ਬਹੁਤਾਈ ਦੇ ਨਾਲ ਫਲ ਨੂੰ ਲੈ ਕੇ ਆਉਣਾ। ਔਰ ਆਈਏ ਅਸੀਂ ਪ੍ਰਾਰਥਨਾ ਦੇ ਵਿੱਚ ਜਾਣ ਤੋਂ ਪਹਿਲਾਂ ਪਰਮੇਸ਼ਰ ਦੇ ਵਚਨ ਨੂੰ ਦੇਖਾਂਗੇ। ਅਸੀਂ ਥੋੜ੍ਹੀ ਗੌਰ ਪਰਮੇਸ਼ਰ ਦੇ ਵਚਨ ਤੇ ਕਰਾਂਗੇ। ਅਯੂਬ ਦੀ ਕਿਤਾਬ ਦੋ ਅਧਿਆਇ ਉਸ ਦੀ ਨੌ ਆਇਤ ਵਿੱਚ ਲਿਖਿਆ। ਅਯੂਬ ਦੀ ਕਿਤਾਬ ਦੋ ਅਧਿਆਇ ਉਸ ਦੀ ਨੌ ਆਇਤ ਨੂੰ ਮੈਂ ਪੜ੍ਹਾਂਗਾ। तब उसकी स्त्री उससे कहने लगी, क्या तू अब भी अपने खराई पर बना है? परमेश्वर की निंदा कर और चाहे मर जा तो मर जा। ਹਾਲੇਲੂਇਆ। ਅਸੀਂ ਦੇਖਦੇ ਹਾਂ ਵਚਨ ਦੇ ਵਿੱਚ ਕਿ ਜਦੋਂ ਅਯੂਬ ਜਿਹੜਾ ਸੀ ਦੁੱਖ ਦੇ ਵਿੱਚ ਸੀ, ਤਕਲੀਫ ਦੇ ਵਿੱਚ ਸੀ, ਬਿਮਾਰੀ ਦੇ ਵਿੱਚ ਸੀ, ਤਾਂ ਉਸਦੀ ਇਸਤਰੀ, ਉਸਦੀ ਵਾਈਫ, ਉਸਦੀ ਜੀਵਨ ਸਾਥੀ ਨੇ ਉਸਨੂੰ ਕੀ ਕਿਹਾ ਕਿ ਤੂੰ ਹਜੇ ਵੀ ਖੁਦਾ ਦੀ ਹਜੇ ਵੀ ਤੂੰ ਖੁਦਾ ਦੀ ਖਰਾਈ ਵਿੱਚ ਬਣਿਆ ਹੋਇਆ, ਤੂੰ ਉਹਦੇ ਨਾਲ ਪਵਿੱਤਰਤਾ ਵਿੱਚ ਬਣਿਆ ਹੋਇਆ, ਤੂੰ ਉਹਦੇ ਨਾਲ ਅੱਛੇ ਸੰਬੰਧ ਦੇ ਵਿੱਚ ਬਣਿਆ ਹੋਇਆ। ਕਹਿੰਦੀ, ਪਰਮੇਸ਼ਰ ਨੂੰ ਫਿਟਕਾਰ ਤੇ ਮਰ ਜਾ। ਮੇਰੇ ਅਜੀਜ਼ੋ, ਮੇਰੇ ਭੈਣ ਤੇ ਭਰਾਓ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਤੁਹਾਡਾ ਦੁੱਖ, ਤੁਹਾਡੀ ਪਰੇਸ਼ਾਨੀ, ਤੁਹਾਡੀ ਤੰਗੀ ਤੁਹਾਨੂੰ ਤੋੜ ਸਕਦੀ ਆ, ਲੇਕਿਨ ਤੁਹਾਨੂੰ ਖਤਮ ਨਹੀਂ ਕਰ ਸਕਦੀ।
ਨਹੀਂ ਕਰ ਸਕਦਾ।
ਤੁਹਾਨੂੰ ਦੁਸ਼ਟ ਪਰੇਸ਼ਾਨ ਕਰ ਸਕਦਾ ਆ, ਦੁਖੀ ਕਰ ਸਕਦਾ, ਲੇਕਿਨ ਤੁਹਾਨੂੰ ਖਤਮ ਨਹੀਂ ਕਰ ਸਕਦਾ।
ਨਹੀਂ ਕਰ ਸਕਦਾ।
ਜਦੋਂ ਯਹੋਵਾ ਪਰਮੇਸ਼ਰ ਨੇ ਸ਼ੈਤਾਨ ਨੂੰ ਪੁੱਛਿਆ, ਤੂੰ ਕਿੱਥੋਂ ਆਇਆ? ਕਹਿੰਦਾ, ਮੈਂ ਧਰਤੀ ਦਾ ਗੇੜਾ ਲਗਾ ਕੇ ਆਇਆ। ਤੇ ਪਰਮੇਸ਼ਰ ਨੇ ਕਿਹਾ, ਤੂੰ ਮੇਰੇ ਵਿਸ਼ਵਾਸੀ ਨੂੰ ਦੇਖਿਆ? ਤੂੰ ਮੇਰੇ ਬੰਦੇ ਨੂੰ ਦੇਖਿਆ? ਤੂੰ ਮੇਰੇ ਇਹ ਮੇਰੇ ਉੱਤੇ ਨਿਹਚਾ ਕਰਨ ਵਾਲੇ ਨੂੰ ਦੇਖਿਆ? ਅਯੂਬ ਨੂੰ ਦੇਖਿਆ? ਤੇ ਸ਼ੈਤਾਨ ਕਹਿੰਦਾ, ਹਾਂ, ਮੈਂ ਦੇਖਿਆ। ਕਹਿੰਦਾ, ਤੂੰ ਇਸ ਤਰ੍ਹਾਂ ਕਰ, ਤੂੰ ਆਪਣਾ ਪਵਿੱਤਰ ਹੱਥ ਉਹਦੇ ਕੋਲੋਂ ਹਟਾ ਤੇ ਮੈਂ ਉਸਦੀ ਜ਼ੁਬਾਨ ਦੇ ਵਿੱਚੋਂ ਹੀ ਕੀ ਕਰਾਂਗਾ, ਤੇਰੀ ਬੁਰਾਈ ਕਰਵਾ ਕੇ ਦਿਖਾਵਾਂਗਾ। ਖੁਦਾ ਕਹਿੰਦਾ, ਜਾ, ਜੋ ਕਰਨਾ ਕਰ, ਲੇਕਿਨ ਤੂੰ ਉਹਨੂੰ ਛੂ ਨਹੀਂ ਸਕਦਾ, ਤੂੰ ਉਹਨੂੰ ਖਤਮ ਨਹੀਂ ਕਰ ਸਕਦਾ।
ਨਹੀਂ ਸਕਦਾ।
ਤੇ ਸ਼ੈਤਾਨ ਨੇ ਕੀ ਕੀਤਾ? ਸ਼ੈਤਾਨ ਨੇ ਅਯੂਬ ਨੂੰ ਇਸ ਤਰ੍ਹਾਂ ਇਸ ਤਰ੍ਹਾਂ ਉਹਨੂੰ ਦੁਖੀ ਕੀਤਾ, ਉਹਨੂੰ ਇਸ ਤਰ੍ਹਾਂ ਕਲੇਸ਼ ਦੇ ਵਿੱਚ ਲੈ ਕੇ ਗਿਆ, ਇਸ ਤਰ੍ਹਾਂ ਉਹਨੂੰ ਬਿਮਾਰੀ ਦੇ ਵਿੱਚ ਲੈ ਕੇ ਗਿਆ ਕਿ ਅਯੂਬ ਦਾ ਜੀਣਾ ਜਿਹੜਾ ਦੁਸ਼ਵਾਰ ਹੋ ਚੁੱਕਿਆ ਹੈ। ਅਯੂਬ ਦਾ ਜੀਣਾ ਜਿਹੜਾ ਬਹੁਤ ਕਠਿਨ ਹੋ ਚੁੱਕਿਆ ਹੈ, ਕਿਉਂਕਿ ਉਹਦੇ ਸਰੀਰ ਦੇ ਉੱਤੇ ਇੰਨੇ ਜ਼ਿਆਦੇ ਫੋੜੇ ਫਿਰਸੀਆਂ ਸੀ ਕਿ ਉਹ ਖੁਰਕਦਾ ਹੀ ਰਹਿੰਦਾ ਸੀ, ਚੌਵੀ ਘੰਟੇ ਖੁਰਕਦਾ ਹੀ ਰਹਿੰਦਾ ਸੀਗਾ। ਉਹਨੂੰ ਰਾਹਤ ਨਹੀਂ ਮਿਲਦੀ ਸੀ ਬਿਨਾਂ ਖੁਰਕੇ ਤੋਂ, ਆਪਣੇ ਉੱਤੇ ਸੁਆਹ ਪਾਉਂਦਾ, ਖੁਰਕਦਾ ਰਹਿੰਦਾ। ਤੇ ਜਦੋਂ ਉਹਦੀ ਸਭ ਕੁਝ, ਪੁੱਤਰ ਧੀਆਂ ਮਰ ਗਏ, ਧਨ ਦੌਲਤ ਲੁੱਟਿਆ ਗਿਆ, ਜੀਵ ਜੰਤੂ ਮਰ ਗਏ, ਲਾਸਟ ਵਿੱਚ ਉਹਦੀ ਪਤਨੀ ਉਹਨੂੰ ਕੀ ਕਹਿੰਦੀ ਆ? ਕਹਿੰਦੀ, ਤੂੰ ਏਦਾਂ ਕਰ, ਆਪਣੇ ਖੁਦਾ ਨੂੰ ਛੱਡ ਔਰ ਮਰ ਜਾ।
ਮਰ ਜਾ ਕਹਿੰਦੀ। ਲੇਕਿਨ ਅਯੂਬ ਕੀ ਕਹਿੰਦਾ? ਕਹਿੰਦਾ, ਨਹੀਂ, ਮੈਂ ਇਦਾਂ ਨਹੀਂ ਕਰਾਂਗਾ, ਮੈਂ ਆਪਣੀ ਜ਼ੁਬਾਨ ਤੋਂ ਆਪਣੇ ਪਰਮੇਸ਼ਵਰ ਨੂੰ ਕੁਝ ਵੀ ਮਾੜਾ ਨਹੀਂ ਬੋਲਾਂਗਾ। ਕਹਿੰਦਾ, ਇਹ ਭਲੀ ਇਸਤਰੀਏ, ਕਹਿੰਦਾ, ਦੁੱਖ ਜਿਹੜਾ ਆ ਉਹ ਮੈਨੂੰ ਤੋੜ ਸਕਦਾ, ਲੇਕਿਨ ਮੈਨੂੰ ਖਤਮ ਨਹੀਂ ਕਰ ਸਕਦਾ, ਮੈਨੂੰ ਖਤਮ ਨਹੀਂ ਕਰ ਸਕਦਾ। ਮੇਰੀ ਜ਼ੁਬਾਨ ਦੇ ਵਿੱਚੋਂ ਖੁਦਾ ਦੇ ਪ੍ਰਤੀ, ਪਰਮੇਸ਼ਵਰ ਦੇ ਪ੍ਰਤੀ ਪ੍ਰਤੀ ਬੁਰਾਈ ਨੂੰ ਨਹੀਂ ਬੁਲਾ ਸਕਦਾ। ਇਸੇ ਤਰ੍ਹਾਂ ਤੁਹਾਡਾ ਦੁੱਖ ਹੈ। ਤੁਹਾਡੀ ਲਾਈਫ ਦੇ ਵਿੱਚ ਜਦੋਂ ਦੁੱਖ ਔਰ ਪਰੇਸ਼ਾਨੀ ਆਉਂਦੀ ਆ, ਉਹ ਸਿਰਫ ਤੁਹਾਨੂੰ ਚੈੱਕ ਕਰਨ ਦੇ ਲਈ ਆਉਂਦੀ ਆ। ਤੁਹਾਡੇ ਜੀਵਨ ਦੇ ਵਿੱਚ ਜਦੋਂ ਕੋਈ ਕਲੇਸ਼, ਕੋਈ ਬਿਮਾਰੀ ਆਉਂਦੀ, ਉਹ ਸਿਰਫ ਤੁਹਾਨੂੰ ਚੈੱਕ ਕਰਨ ਦੇ ਲਈ ਆਉਂਦੀ ਹੈ, ਉਹ ਤੁਹਾਨੂੰ ਖਤਮ ਕਰਨ ਦੇ ਲਈ ਨਹੀਂ ਆਉਂਦੀ। ਤੁਹਾਡਾ ਕੋਈ ਵੀ ਰੋਗ, ਬਿਮਾਰੀ ਤੁਹਾਨੂੰ ਖਤਮ ਨਹੀਂ ਕਰ ਸਕਦਾ। ਯਾਦ ਰੱਖੋ ਇਸ ਗੱਲ ਨੂੰ। ਕੋਈ ਵੀ ਬਿਮਾਰੀ, ਕੋਈ ਵੀ ਐਕਸੀਡੈਂਟ ਦਾ, ਕਿਸੇ ਵੀ ਚੱਕਰ ਦਾ, ਕੋਈ ਵੀ ਕੋਈ ਤੁਹਾਡੇ ਜੀਵਨ ਦੇ ਵਿੱਚ ਹਾਦਸਾ ਹੋ ਜਾਂਦਾ, ਉਹ ਤੁਹਾਨੂੰ ਖਤਮ ਨਹੀਂ ਕਰ ਸਕਦਾ, ਸਿਰਫ ਤੇ ਸਿਰਫ ਤੁਹਾਨੂੰ ਦੁਖੀ ਕਰ ਸਕਦਾ, ਕਿਉਂਕਿ ਪਰਮੇਸ਼ਵਰ ਨੇ ਕਿਹਾ ਸ਼ੈਤਾਨ ਨੂੰ, ਤੂੰ ਉਹਨੂੰ ਖਤਮ ਨਹੀਂ ਕਰ ਸਕਦਾ। ਇਸ ਲਈ ਅੱਜ ਕੋਈ ਵੀ ਇਨਸਾਨ ਤੁਹਾਨੂੰ ਖਤਮ ਨਹੀਂ ਕਰ ਸਕਦਾ, ਕੋਈ ਵੀ ਦੁਨੀਆ ਦੀ ਸ਼ੈਤਾਨੀ ਤਾਕਤ ਤੁਹਾਨੂੰ ਖਤਮ ਨਹੀਂ ਕਰ ਸਕਦੀ। ਕਿਉਂ? ਕਿਉਂਕਿ ਇਹ ਖਤਮ ਕਰਨ ਦਾ ਅਧਿਕਾਰ ਸਿਰਫ ਕਿਹਦੇ ਕੋਲ ਆ? ਪਰਮੇਸ਼ਵਰ ਦੇ ਕੋਲ ਆ, ਕਿਉਂਕਿ ਪਰਮੇਸ਼ਵਰ ਹੀ ਤੁਹਾਨੂੰ ਖਤਮ ਕਰ ਸਕਦਾ। ਪਰਮੇ ਜਿਸ ਨੇ ਤੁਹਾਨੂੰ ਬਣਾਇਆ, ਉਸੇ ਦੇ ਕੋਲ ਹੀ ਹੱਕ ਆ ਕਿ ਉਹ ਇਨਸਾਨ ਨੂੰ ਖਤਮ ਕਰ ਸਕਦਾ। ਦੁਸ਼ਟ ਦੇ ਕੋਲ ਨਹੀਂ ਆ, ਨਾ ਕਿਸੇ ਇਨਸਾਨ ਦੇ ਕੋਲ ਹੈ। ਇਸ ਲਈ ਮੈਂ ਤੁਹਾਨੂੰ ਕਹਿੰਦਾ ਕਿ ਤੁਹਾਡਾ ਦੁੱਖ, ਪਰੇਸ਼ਾਨੀ ਸਿਰਫ ਤੇ ਸਿਰਫ ਤੁਹਾਨੂੰ ਤੋੜ ਸਕਦੀ ਹੈ। ਲੋਕਾਂ ਦੀਆਂ ਗੱਲਾਂ ਤੁਹਾਨੂੰ ਤੋੜ ਸਕਦੀਆਂ, ਲੋਕਾਂ ਦੇ ਤਾਨੇ ਮਿਹਣੇ ਤੁਹਾਨੂੰ ਤੋੜ ਸਕਦੇ ਆ, ਲੋਕਾਂ ਦੀਆਂ ਚੁਗਲੀਆਂ ਤੁਹਾਨੂੰ ਤੋੜ ਸਕਦੀਆਂ, ਲੋਕਾਂ ਦੇ ਵੱਲੋਂ ਤੁਹਾਡੇ ਪ੍ਰਤੀ ਬੁਰਾਈ ਜਿਹੜੀ ਹੋ ਰਹੀ ਹੈ ਉਹ ਤੁਹਾਨੂੰ ਤੋੜ ਸਕਦੀ ਹੈ, ਲੇਕਿਨ ਤੁਹਾਨੂੰ ਖਤਮ ਨਹੀਂ ਕਰ ਸਕਦੀ। ਬਹੁਤ ਸਾਰੇ ਵਿਸ਼ਵਾਸੀ ਜਦੋਂ ਖੁਦਾ ਦੇ ਵਿੱਚ ਆਉਂਦੇ ਆ, ਉਹ ਖਤਮ ਹੋ ਜਾਂਦੇ ਆ, ਉਹ ਲਾਈਫ ਉਹਨਾਂ ਦੀ ਫਿਨਿਸ਼ ਹੋ ਜਾਂਦੀ ਆ, ਉਹ ਡੈਥ ਹੋ ਜਾਂਦੇ, ਮਰ ਜਾਂਦੇ। ਪਤਾ ਕਿਉਂ? ਕਿਉਂਕਿ ਜਦੋਂ ਖੁਦਾ ਦੇ ਵਿੱਚ ਆਏ, ਆਏ ਤਾਂ ਹੈ ਵਿਸ਼ਵਾਸ ਦੇ ਨਾਲ, ਪਰ ਉਹ ਆਪਣੇ ਵਿਸ਼ਵਾਸ ਦੇ ਵਿੱਚ ਬਣੇ ਨਹੀਂ ਰਹੇ। ਜਿਹੜਾ ਆਪਣੇ ਵਿਸ਼ਵਾਸ ਦੇ ਵਿੱਚ ਨਹੀਂ ਬਣਿਆ ਰਹਿ ਸਕਦਾ, ਉਹ ਖਤਮ ਜ਼ਰੂਰ ਹੋਏਗਾ, ਲੇਕਿਨ ਜਿਹੜਾ ਵਿਸ਼ਵਾਸ ਦੇ ਵਿੱਚ ਬਣਿਆ ਰਹੇਗਾ, ਉਹ ਖਤਮ ਨਹੀਂ ਹੋ ਸਕਦਾ। ਉਹਨੂੰ ਕੋਈ ਸਮੁੰਦਰ, ਕੋਈ ਅੱਗ, ਕੋਈ ਵੀ ਕਿਸੇ ਤਰ੍ਹਾਂ ਦੀ ਚੀਜ਼ ਉਹਨੂੰ ਭਸਮ ਨਹੀਂ ਕਰ ਸਕਦੀ, ਨਹੀਂ ਖਤਮ ਕਰ ਸਕਦੀ, ਕਿਉਂਕਿ ਪਰਮੇਸ਼ਵਰ ਤੁਹਾਡੀ ਕੀ ਕਰਦਾ? ਰੱਖਿਆ ਕਰਦਾ। ਪਰਮੇਸ਼ਵਰ ਤੁਹਾਡੇ ਅੰਗ ਸੰਗ ਰਹਿੰਦਾ, ਪਰਮੇਸ਼ਵਰ ਤੁਹਾਡੇ ਘਰ ਦੀ ਰਖਵਾਲੀ ਕਰਦਾ, ਪਰਮੇਸ਼ਵਰ ਤੁਹਾਡੇ ਬੱਚਿਆਂ ਦੀ ਰਖਵਾਲੀ ਕਰਦਾ। ਦੁਸ਼ਟ ਆਉਂਦਾ ਜ਼ਰੂਰ ਹੈ ਕਿ ਉਸ ਨੂੰ ਪਾੜ ਖਾਏ, ਹਰ ਕਿਸੇ ਨੂੰ ਉਹ ਖਤਮ ਕਰ ਦੇਵੇ, ਲੇਕਿਨ ਉਹ ਖਤਮ ਨਹੀਂ ਕਰ ਸਕਦਾ। ਉਹ ਡਰਾਉਂਦਾ ਹੈ, ਉਹ ਧਮਕਾਉਂਦਾ ਕਿ ਇਹ ਇਨਸਾਨ ਆਪਣੇ ਵਿਸ਼ਵਾਸ ਤੋਂ ਕੀ ਹੋ ਜਾਏ, ਮੁੜੇ। ਜਦੋਂ ਕੋਈ ਆਪਣੇ ਇਨਸਾਨ ਜਿਹੜਾ ਆਪਣੇ ਵਿਸ਼ਵਾਸ ਤੋਂ ਮੁੜਦਾ ਹੈ ਤਾਂ ਉਦੋਂ ਖਤਮ ਹੁੰਦਾ। ਜੇ ਤੁਸੀਂ ਚਾਹੁੰਦੇ ਆ ਕਿ ਤੁਸੀਂ ਆਪਣੀ ਲਾਈਫ ਦੇ ਵਿੱਚ ਬਣੇ ਰਹੋ, ਤੇ ਤੁਹਾਨੂੰ ਆਪਣੇ ਵਿਸ਼ਵਾਸ ਦੇ ਵਿੱਚ ਬਣਿਆ ਰਹੇਗਾ, ਜਿਸ ਤਰ੍ਹਾਂ ਅਯੂਬ ਪਰਮੇਸ਼ਵਰ ਦੇ ਨਾਲ ਬਣਿਆ ਰਿਹਾ।
ਜਿਸ ਤਰ੍ਹਾਂ ਅਯੂਬ ਆਪਣੀ ਈਮਾਨ ਦੇ ਵਿੱਚ ਅੜਿਆ ਰਿਹਾ, ਜਿਸ ਤਰ੍ਹਾਂ ਜਬੂ- ਅਯੂਬ ਨੇ ਆਪਣੀ ਜ਼ੁਬਾਨ ਤੋਂ ਪਰਮੇਸ਼ਵਰ ਦੇ ਪ੍ਰਤੀ ਕੋਈ ਨਿੰਦਿਆ ਦਾ ਸ਼ਬਦ ਨਹੀਂ ਬੋਲਿਆ। ਆਪਣੀ ਜ਼ੁਬਾਨ ਦੇ ਉੱਤੇ ਲਗਾਮ ਲਗਾਓ, ਆਪਣੀ ਜ਼ੁਬਾਨ ਨੂੰ ਕੰਟਰੋਲ ਦੇ ਵਿੱਚ ਰੱਖੋ। ਅਗਰ ਚੰਗੇ ਹੋਣਾ ਚਾਹੁੰਦੇ ਆ ਤਾਂ ਅਯੂਬ ਦੀ ਤਰ੍ਹਾਂ ਬਣ ਜਾਓ। ਅਯੂਬ ਨੇ ਇੱਕ ਫਾਰਮੂਲਾ ਦਿੱਤਾ। ਕੀ ਦਿੱਤਾ ਫਾਰਮੂਲਾ ਚੰਗੇ ਹੋਣ ਦਾ? ਕਹਿੰਦਾ ਤੂੰ ਸਿਰਫ ਆਪਣੀ ਜ਼ੁਬਾਨ ਤੇ ਕੀ ਰੱਖੇਗਾ? ਕੰਟਰੋਲ ਰੱਖੇਗਾ ਔਰ ਪਰਮੇਸ਼ਰ ਤੈਨੂੰ ਚੰਗਾ ਕਰੇਗਾ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਆਮੇਨ।
ਆਮੀਨ।
ਕਹਿੰਦਾ ਤੂੰ ਆਪਣੀ ਜ਼ੁਬਾਨ ਦੇ ਉੱਤੇ ਕੰਟਰੋਲ ਕਰੇਗਾ, ਆਪਣੀ ਜ਼ੁਬਾਨ ਤੋਂ ਪਰਮੇਸ਼ਰ ਦੀ ਨਿੰਦਿਆ ਨਹੀਂ ਬੋਲੇਗਾ। ਤੂੰ ਇਹ ਬੋਲੇਗਾ ਕਿ ਹੇ ਸ਼ੈਤਾਨ, ਤੂੰ ਮੈਨੂੰ ਤੋੜ ਸਕਦਾ ਬਟ ਪਰ ਖਤਮ ਨਹੀਂ ਕਰ ਸਕਦਾ। ਤੇ ਕਹਿੰਦਾ ਤੇਰੀ ਗਵਾਹੀ ਤੇਰਾ ਇੰਤਜ਼ਾਰ ਕਰ ਰਹੀ ਹੋਗੀ ਯੀਸ਼ੂ ਦੇ ਨਾਮ ਦੇ ਵਿੱਚ। ਆਮੇਨ।
ਆਮੀਨ।
ਅੱਜ ਮੈਂ ਵੀ ਤੁਹਾਨੂੰ ਇਹੀ ਗੱਲ ਸਮਝਾਉਣ ਜਾ ਰਿਹਾ ਮੇਰੇ ਅਜ਼ੀਜ਼ੋ ਕਿ ਜਦੋਂ ਤੁਸੀਂ ਬਣੇ ਰਹੋਗੇ, ਜਦੋਂ ਤੁਸੀਂ ਆਪਣੀ ਜ਼ੁਬਾਨ ਤੋਂ ਪਰਮੇਸ਼ਵਰ ਦੇ ਲਈ ਕੁਝ ਨਾ ਬੋਲੋਗੇ, ਜਦੋਂ ਤੁਸੀਂ ਆਪਣੀ ਜ਼ੁਬਾਨ ਤੋਂ ਪਰਮੇਸ਼ਰ ਦੇ ਪ੍ਰਤੀ ਕੋਈ ਐਸਾ ਸ਼ਬਦ ਨਹੀਂ ਬੋਲੋਗੇ ਜਿਸ ਦੇ ਨਾਲ ਪਰਮੇਸ਼ਰ ਨੂੰ ਲੱਗੇ ਕਿ ਇਸ ਇਨਸਾਨ ਨੂੰ ਮੇਰੇ ਤੇ ਈਮਾਨ ਨਹੀਂ ਹੈ, ਇਸ ਇਨਸਾਨ ਨੂੰ ਮੇਰੇ ਤੇ ਭਰੋਸਾ ਨਹੀਂ ਹੈ, ਵਿਸ਼ਵਾਸ ਨਹੀਂ ਹੈ, ਇਹ ਇਨਸਾਨ ਨੇ ਆਪਣੇ ਲਫ਼ਜ਼ਾਂ ਦੇ ਰਾਹੀਂ ਮੈਨੂੰ ਕੀ ਜਾਣਿਆ? ਤੁੱਛ ਜਾਣਿਆ। ਇਸ ਇਨਸਾਨ ਨੇ ਆਪਣੇ ਵਚਨ ਦੇ ਰਾਹੀਂ ਕੀ ਜਾਣਿਆ? ਮੈਨੂੰ ਤੁੱਛ ਜਾਣਿਆ। ਇਸ ਇਨਸਾਨ ਨੇ ਆਪਣੇ ਬੋਲ ਦੇ ਰਾਹੀਂ ਕੀ ਜਾਣਿਆ? ਮੈਨੂੰ ਤੁੱਛ ਜਾਣਿਆ। ਤੇ ਜਦੋਂ ਇਸ ਤਰ੍ਹਾਂ ਹੋਵੋਗੇ, ਉਦੋਂ ਸ਼ੈਤਾਨ ਤੁਹਾਨੂੰ ਵੱਡਾ ਨੁਕਸਾਨ ਕਰਾਏਗਾ। ਲੇਕਿਨ ਜਦੋਂ ਤੁਸੀਂ ਆਪਣੀ ਜ਼ੁਬਾਨ ਦੇ ਵਿੱਚੋਂ ਐ ਨਾ ਐ ਨਾ ਨਰੋਏ ਨਿਕਲੋਗੇ, ਆਪਣੀ ਜ਼ੁਬਾਨ ਦੇ ਵਿੱਚੋਂ ਪਰਮੇਸ਼ਰ ਲਈ ਕੋਈ ਇਹੋ ਜਿਹਾ ਸ਼ਬਦ ਨਾ ਬੋਲੋਗੇ, ਤਾਂ ਤੁਸੀਂ ਕੀ ਪਾਓਗੇ? ਫਲ ਪਾਓਗੇ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਆਮੇਨ।
ਆਮੀਨ।
ਇਹ ਪਰਮੇਸ਼ਰ ਦੀ ਯੋਜਨਾ ਹੈ। ਪਰਮੇਸ਼ਰ ਦੀ ਯੋਜਨਾ ਤੁਹਾਨੂੰ ਖਤਮ ਕਰਨ ਦੀ ਨਹੀਂ ਹੈ। ਉਹ ਤੁਹਾਨੂੰ ਟੁੱਟਣ ਦੇ ਸਕਦਾ ਬਿਮਾਰੀ ਦੇ ਵਿੱਚ, ਗਰੀਬੀ ਦੇ ਵਿੱਚ, ਕਲੇਸ਼ ਦੇ ਵਿੱਚ, ਸ਼ਰਾਬ ਬੰਧਨ ਦੇ ਵਿੱਚ। ਉਹ ਤੁਹਾਨੂੰ ਟੁੱਟਣ ਦੇ ਸਕਦਾ, ਲੇਕਿਨ ਤੁਹਾਨੂੰ ਖਤਮ ਨਹੀਂ ਹੋਣ ਦੇਗਾ। ਉਹ ਖਤਮ ਨਹੀਂ ਹੋਣ ਦੇਗਾ। ਕਿਉਂ? ਕਿਉਂਕਿ ਨੀਤੀ ਵਚਨ ਦੇ ਵਿੱਚ ਲਿਖਿਆ, ਕਹਿੰਦਾ ਉਹਦੇ ਸੱਜੇ ਹੱਥ ਦੇ ਵਿੱਚ ਕੀ ਆ? ਲੰਬੀ ਉਮਰ ਤੇ ਧਨ ਦੌਲਤ ਆ। ਇਹ ਲੰਬੀ ਉਮਰ ਤੇ ਧਨ ਦੌਲਤ ਕੌਣ ਪਾਉਂਦਾ? ਜਿਹੜਾ ਆਪਣੀ ਜ਼ੁਬਾਨ ਦੇ ਉੱਤੇ ਕੰਟਰੋਲ ਰੱਖਦਾ ਔਰ ਜਿਹੜਾ ਆਪਣੇ ਈਮਾਨ ਔਰ ਵਿਸ਼ਵਾਸ ਦੇ ਵਿੱਚ ਅੜਿਆ ਰਹਿੰਦਾ।
ਅੜਿਆ ਰਹਿੰਦਾ।
ਹਾਲੇਲੂਇਆ, ਪਰਮੇਸ਼ਰ ਦੀ ਤਾਰੀਫ ਹੋਵੇ। ਅੱਜ ਤੁਸੀਂ ਕੀ ਕਰਨਾ? ਆਪਣੀ ਹਰ ਟੈਨਸ਼ਨ, ਹਰ ਦੁੱਖ, ਹਰ ਮੁਸੀਬਤ ਨੂੰ ਕਿਹਦੇ ਅੱਗੇ ਰੱਖ ਦੇਣਾ? ਪਰਮੇਸ਼ਰ ਦੇ ਅੱਗੇ ਰੱਖਣਾ। ਬੋਲਣਾ ਪਰਮੇਸ਼ਰ ਨੂੰ, ਖੁਦਾਵੰਦ, ਮੈਂ ਟੁੱਟ ਚੁੱਕਿਆ ਆ, ਲੇਕਿਨ ਮੈਂ ਤੇਰਾ ਧੰਨਵਾਦ ਕਰਦਾ ਕਿ ਮੈਂ ਖਤਮ ਨਹੀਂ ਹੋਇਆ। ਮੈਂ ਤੇਰਾ ਧੰਨਵਾਦ ਕਰਦਾ ਕਿ ਸ਼ੈਤਾਨ ਨੇ ਮੇਰਾ ਨਿਚੋੜ ਕੱਢਿਆ, ਨਿੰਬੂ ਦੀ ਤਰ੍ਹਾਂ ਮੈਨੂੰ ਨਿਚੋੜ ਲਿਆ, ਮੇਰਾ ਖੂਨ ਦੇ ਕਤਰੇ ਕਤਰੇ ਨੂੰ ਉਹਨੇ ਨਿਚੋੜ ਲਿਆ, ਲੇਕਿਨ ਪਰਮੇਸ਼ਵਰ, ਮੈਂ ਖਤਮ ਨਹੀਂ ਹੋਇਆ। ਮੈਂ ਜਾਣਦਾ ਕਿ ਮੇਰੀਆਂ ਸੁੱਕੀਆਂ ਹੱਡੀਆਂ ਦੇ ਵਿੱਚ ਕੀ ਹੋਏਗਾ? ਬਲ ਆਏਗਾ। ਮੈਂ ਜਾਣਦਾ ਕਿ ਮੇਰੇ ਜੋ ਦਿਲ ਦੇ ਰੋਗ ਨੇ, ਤੇਰਾ ਵਚਨ ਦੱਸਦਾ ਮੈਂ ਤੈਨੂੰ ਨਵਾਂ ਦਿਲ ਦਵਾਂਗਾ, ਨਵਾਂ ਆਤਮਾ ਦਵਾਂਗਾ। ਤਾਂ ਬੋਲਣਾ ਤੁਸੀਂ ਪ੍ਰਾਰਥਨਾ ਦੇ ਵਿੱਚ ਬੋਲਣਾ ਕਿ ਪ੍ਰਭੂ, ਮੈਨੂੰ ਵਿਸ਼ਵਾਸ ਹੈ ਕਿ ਤੂੰ ਮੈਨੂੰ ਨਵਾਂ ਦਿਲ ਦੇਂਗਾ, ਤੂੰ ਮੈਨੂੰ ਨਵੀਆਂ ਕਿਡਨੀਆਂ ਦੇ ਸਕਦਾ ਆ, ਤੂੰ ਮੇਰੇ ਡਿਸਕ ਦੀ ਪ੍ਰੋਬਲਮ ਨੂੰ ਹੀਲ ਕਰ ਸਕਦਾ, ਤੂੰ ਮੇਰੇ ਅੱਖਾਂ ਦੇ ਧੁੰਦਲੇਪਨ ਨੂੰ ਚੰਗਿਆ ਕਰ ਸਕਦਾ, ਤੂੰ ਮੇਰੀਆਂ ਬੰਦ ਅੱਖਾਂ ਨੂੰ ਖੋਲ ਸਕਦਾ, ਮੇਰੀ ਬੰਦ ਜ਼ੁਬਾਨ ਨੂੰ ਖੋਲ ਸਕਦਾ, ਤੂੰ ਮੇਰੇ ਕੰਨਾਂ ਨੂੰ ਚੰਗਿਆ ਕਰ ਸਕਦਾ, ਤੂੰ ਮੇਰੇ ਅੰਦਰਲੇ ਗੁਪਤ ਰੋਗਾਂ ਤੋਂ ਮੈਨੂੰ ਚੰਗਿਆ ਕਰ ਸਕਦਾ। ਇਹ ਕੀ ਰੱਖਣਾ? ਈਮਾਨ। ਪ੍ਰਾਰਥਨਾ ਦੇ ਵਿੱਚ ਬੋਲਣਾ।
ਔਰ ਬੋਲਣਾ, ਇਹ ਬਿਮਾਰੀ ਮੈਨੂੰ ਪਤਾ ਤੂੰ ਦੁਸ਼ਟ ਦੇ ਵੱਲੋਂ ਆਈ ਹੈ, ਇਹ ਰੋਗ ਮੈਨੂੰ ਪਤਾ ਤੂੰ ਦੁਸ਼ਟ ਦੇ ਵੱਲੋਂ ਆਇਆ, ਤੂੰ ਸਿਰਫ ਤੇ ਸਿਰਫ ਕੀ ਕਰ ਸਕਦਾ? ਮੈਨੂੰ ਤੋੜ ਸਕਦਾ। ਤੂੰ ਮੈਨੂੰ ਦੋ ਸਾਲ ਤੋੜਿਆ, ਤੂੰ ਮੈਨੂੰ ਪੰਜ ਸਾਲ ਤੋੜਿਆ, ਤੂੰ ਮੈਨੂੰ ਦਸ ਸਾਲ ਹੋ ਗਏ ਮੈਨੂੰ ਤੋੜਦੇ ਨੂੰ, ਲੇਕਿਨ ਅੱਜ ਨਹੀਂ। ਅੱਜ ਮੈਂ ਇਸ ਗੱਲ ਨੂੰ ਜਾਣ ਚੁੱਕਿਆ ਕਿ ਸਿਰਫ ਤੂੰ ਮੈਨੂੰ ਤੋੜਨ ਦੇ ਲਈ ਆਇਆ। ਤੂੰ ਮੇਰੇ ਮਨ ਦੇ ਵਿੱਚ ਡਰ ਪਾਇਆ ਕਿ ਤੂੰ ਮਰ ਜਾਏਗਾ, ਤੂੰ ਮਰ ਜਾਏਗਾ, ਲੇਕਿਨ ਅੱਜ ਮੈਂ ਇਸ ਗੱਲ ਨੂੰ ਸਮਝ ਗਿਆ, ਇਸ ਵਚਨ ਨੂੰ ਮੈਂ ਸਮਝ ਚੁੱਕਿਆ ਕਿ ਮੈਂ ਖਤਮ ਨਹੀਂ ਹੋ ਸਕਦਾ, ਕਿਉਂਕਿ ਮੇਰੇ ਪਰਮੇਸ਼ਵਰ ਦੀ ਯੋਜਨਾ ਨਹੀਂ ਆ ਕਿ ਮੈਂ ਖਤਮ ਹੋਵਾਂ। ਕਿ ਤੁਸੀਂ ਬੋਲਣਾ ਕਿ ਇਹ ਯੋਜਨਾ ਪਰਮੇਸ਼ਵਰ ਦੀ ਨਹੀਂ ਹੈ ਕਿ ਮੈਂ ਖਤਮ ਹੋ ਜਾਵਾਂ। ਪਰਮੇਸ਼ਵਰ ਦੀ ਇਹ ਯੋਜਨਾ ਆ ਕਿ ਨਵੇਂ ਸਿਰਿਓਂ ਬਲ ਪਾ ਕੇ ਮੈਂ ਫਿਰ ਤੋਂ ਖੜਾ ਹੋ ਜਾਵਾਂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ।
ਆਮੀਨ।
ਆਮੇਨ।
ਆਮੀਨ।
ਔਰ ਪਰਮੇਸ਼ਰ ਤੁਹਾਨੂੰ ਖੜਿਆ ਕਰੇਗਾ ਨਵੇਂ ਬਲ ਦੇ ਨਾਲ, ਨਵੀਂ ਸਮਰੱਥ ਦੇ ਨਾਲ, ਨਵੀਂ ਤਾਕਤ ਦੇ ਨਾਲ। ਮੇਰੇ ਭੈਣੋ ਭਰਾਵੋ, ਅਸੀਂ ਅਯੂਬ ਦੇ ਜਦੋਂ ਗਾਹਾਂ ਪੜ੍ਹਦੇ ਹਾਂ ਤਾਂ ਅਸੀਂ ਦੇਖਦੇ ਹਾਂ ਕਿ ਅਯੂਬ ਖੜਾ ਹੋਇਆ, ਅਯੂਬ ਖੜਾ ਹੋਇਆ ਫਿਰ ਤੋਂ।
ਹਾਲੇਲੂਇਆ।
ਪਰਮੇਸ਼ਰ ਨੇ ਫਿਰ ਤੋਂ ਉਸ ਨੂੰ ਪੁੱਤਰ ਔਰ ਧੀਆਂ ਦਿੱਤੇ। ਖੁਦਾ ਨੇ ਉਹਨੂੰ ਪੁੱਤਰ ਔਰ ਧੀਆਂ ਦਿੱਤੇ, ਪਲੱਸ ਕੀ ਕੀਤਾ, ਹੋਰ ਕੀ ਕੀਤਾ? ਜਿੰਨੇ ਜੀਵ ਜੰਤੂ ਸੀ ਉਦੋਂ ਦੁੱਗਣਾ ਪਰਮੇਸ਼ਰ ਨੇ ਉਹਨੂੰ ਦਿੱਤਾ। ਹਾਲੇਲੂਇਆ। ਪਰਮੇਸ਼ਰ ਤੁਹਾਨੂੰ ਮੋੜਦਾ ਨਹੀਂ, ਦੁੱਗਣਾ ਕਰਕੇ ਮੋੜਦਾ ਆ। ਔਰ ਬਾਈਬਲ ਦੱਸਦੀ ਆ, ਪਰਮੇਸ਼ਰ ਦਾ ਵਚਨ ਦੱਸਦਾ, ਕਹਿੰਦਾ ਉਹਦੀਆਂ ਧੀਆਂ ਪੂਰੇ ਇਸਰਾਇਲ ਦੇ ਵਿੱਚ ਇੰਨੀਆਂ ਸੁੰਦਰ ਸੀ ਕਿ ਉਹਨਾਂ ਦੇ ਬਰਾਬਰ ਕੋਈ ਸੁੰਦਰ ਲੜਕੀਆਂ ਪੂਰੇ ਇਸਰਾਇਲ ਦੇ ਵਿੱਚ ਨਹੀਂ ਸੀ।
ਨਹੀਂ ਸੀ।
ਇਹ ਪਰਮੇਸ਼ਵਰ ਦੀ ਯੋਜਨਾ ਕਦੋਂ ਪੂਰੀ ਹੁੰਦੀ? ਜਦੋਂ ਇਨਸਾਨ ਆਪਣੇ ਪ੍ਰਾਰਥਨਾ ਦੇ ਵਿੱਚ ਬੈਠਦਾ, ਜਦੋਂ ਇਨਸਾਨ ਪਰਮੇਸ਼ਰ ਦੇ ਨਾਲ ਰਿਸ਼ਤਾ ਜੋੜਦਾ, ਹੱਥਾਂ ਨੂੰ ਜੋੜ ਕੇ, ਘੁੱਟਨਿਆਂ ਤੇ ਆ ਕੇ, ਆਂਸੂਆਂ ਦੇ ਨਾਲ, ਹੰਝੂਆਂ ਦੇ ਨਾਲ ਦੁਆ ਕਰਦਾ ਕਿ ਪ੍ਰਭੂ ਇਹ ਰੋਗ ਆ ਗਿਆ, ਇਹ ਬਿਮਾਰੀ ਆ ਗਈ ਆ, ਇਹ ਕਰਜ਼ਾ ਆ ਗਿਆ, ਇਹ ਦੁੱਖ ਆ ਗਿਆ, ਇਹ ਪਰੇਸ਼ਾਨੀ ਹੋ ਗਈ, ਐਕਸੀਡੈਂਟ ਹੋ ਗਿਆ, ਮੈਂ ਕਿੱਥੋਂ ਪੈਸਾ ਲੈ ਕੇ ਆਉਂਗਾ, ਮੈਂ ਕੀ ਕਰਾਂਗਾ, ਕਿੱਦਾਂ ਮੇਰਾ ਗੁਜ਼ਾਰਾ ਹੋਏਗਾ। ਲੇਕਿਨ ਜਦੋਂ ਤੁਸੀਂ ਇਹ ਗੱਲਾਂ ਕਰਨ ਤੋਂ ਬਾਅਦ ਇੱਕ ਲਫ਼ਜ਼ ਜ- ਬੋਲੋਗੇ ਕਿ ਪ੍ਰਭੂ ਸ਼ੈਤਾਨ ਨੇ ਮੈਨੂੰ ਕੀ ਕੀਤਾ? ਤੋੜਿਆ, ਲੇਕਿਨ ਮੈਂ ਫਿਰ ਵੀ ਤੇਰਾ ਧੰਨਵਾਦ ਕਰਦਾ ਹਾਂ ਕਿ ਮੈਂ ਖਤਮ ਨਹੀਂ ਹੋਇਆ, ਕਿਉਂਕਿ ਸ਼ੈਤਾਨ ਮੈਨੂੰ ਖਤਮ ਨਹੀਂ ਕਰ ਸਕਦਾ।
ਨਹੀਂ ਹੋਇਆ।
ਔਰ ਪਰਮੇਸ਼ਰ ਕਹੇਗਾ ਤੂੰ ਈਮਾਨ ਦੇ ਵਿੱਚ ਮਜ਼ਬੂਤ ਹੈ। ਪਰਮੇਸ਼ਰ ਕਹੇਗਾ ਤੂੰ ਫਲ ਪਾਉਣ ਦੇ ਯੋਗ ਹੈ। ਪਰਮੇਸ਼ਰ ਕਹੇਗਾ ਹਾਂ, ਮੈਨੂੰ ਤੇਰੇ ਜਿਹੇ ਲੋਕ ਚਾਹੀਦੇ, ਮੈਨੂੰ ਤੇਰੇ ਜਿਹੀਆਂ ਧੀਆਂ, ਤੇਰੇ ਜਿਹੇ ਪੁੱਤਰ ਚਾਹੀਦੇ ਆ, ਜਿਹੜੇ ਇਹ ਗੱਲ ਕਹਿ ਰਹੇ ਨੇ, ਦੁੱਖ ਦੇ ਵਿੱਚ ਵੀ ਇਹ ਗੱਲ ਕਹਿ ਰਹੇ ਆ ਕਿ ਮੇਰਾ ਪਰਮੇਸ਼ਰ ਮੇਰੇ ਤੇ ਕੀ ਕਰੇਗਾ? ਦਇਆ ਕਰੇਗਾ। ਹਾਲੇਲੂਇਆ।
ਹਾਲੇਲੂਇਆ।
ਕੀ ਰੱਖਣਾ? ਕੰਟਰੋਲ। ਕਿਸ ਤੇ? ਆਪਣੇ ਲਫ਼ਜ਼ਾਂ ਤੇ। ਆਪਣੇ ਲਫ਼ਜ਼ਾਂ ਤੇ ਕੰਟਰੋਲ ਰੱਖੋਗੇ, ਤੁਹਾਨੂੰ ਚੰਗਿਆਂ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਅੱਜ ਤੋਂ ਹੀ ਆਪਣੇ ਵਰਡ ਦੇ ਉੱਤੇ, ਆਪਣੇ ਸ਼ਬਦ ਦੇ ਉੱਤੇ ਕੰਟਰੋਲ ਕਰਨਾ ਸ਼ੁਰੂ ਕਰੋ ਔਰ ਦੇਖੋ ਚੰਗਿਆਈ ਤੁਹਾਡਾ ਪਿੱਛਾ ਕਰੇਗੀ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਆਮੇਨ।
ਆਮੀਨ। ਆਮੀਨ।
ਸਫਲਤਾ ਤੁਹਾਡਾ ਪਿੱਛਾ ਕਰੇਗੀ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਮੈਂ ਕਿਹਾ ਗਵਾਹੀ ਤੁਹਾਡਾ ਪਿੱਛਾ ਕਰੇਗੀ। ਅੱਜ ਤੁਸੀਂ ਗਵਾਹੀ ਦਾ ਪਿੱਛਾ ਕਰਦੇ ਹੋ, ਗਵਾਹੀ ਤੁਹਾਡਾ ਪਿੱਛਾ ਕਰੇਗੀ। ਕਿਉਂ? ਕਿਉਂਕਿ ਤੁਸੀਂ ਆਪਣੇ ਲਫ਼ਜ਼ ਦੇ ਉੱਤੇ ਕੀ ਕਰ ਲਿਆ? ਕੰਟਰੋਲ ਕਰ ਲਿਆ। ਤੁਸੀਂ ਆਪਣੇ ਸ਼ਬਦ ਦੇ ਉੱਤੇ ਕੀ ਕਰ ਲਿਆ? ਕੰਟਰੋਲ ਕਰ ਲਿਆ। ਬਾਈਬਲ ਦੱਸਦੀ, ਉਹਨੇ ਆਪਣੀ ਜ਼ਬਾਨੋਂ, ਕਿਹਨੇ? ਅਯੂਬ ਨੇ ਆਪਣੀ ਜ਼ਬਾਨੋਂ ਇਹੋ ਜਿਹਾ ਕੋਈ ਸ਼ਬਦ ਨਹੀਂ ਬੋਲਿਆ ਜਿਹੜੇ ਸ਼ਬਦ ਦੇ ਨਾਲ ਪਰਮੇਸ਼ਰ ਦੀ ਕੀ ਹੁੰਦੀ ਹੋਵੇ? ਨਿੰਦਿਆ ਹੁੰਦੀ ਹੋਵੇ। ਉਹਨੇ ਕਿਹਾ, ਨਹੀਂ, ਜੇ ਪਰਮੇਸ਼ਰ ਨੇ ਸੁੱਖ ਦਿੱਤਾ ਤੇ ਦੁੱਖ ਦੇ ਦਿਨ ਵੀ ਮੈਂ ਕੀ ਕਰਾਂਗਾ? ਅਸੈਪਟ ਕਰਾਂਗਾ। ਮੈਂ ਇਹਨਾਂ ਨੂੰ ਵੀ ਕੀ ਆ, ਮੰਨ ਲਵਾਂਗਾ, ਇਹਨਾਂ ਨੂੰ ਵੀ ਮੈਂ ਸਹਿਣ ਕਰ ਲਵਾਂਗਾ। ਉਹਨੇ ਕੋਈ ਬੁਰਾਈ ਨਹੀਂ ਕੀਤੀ। ਅੱਜ ਅੱਜ ਕੀ ਹੁੰਦਾ? ਅੱਜ ਕਦੋਂ ਛੋਟਾ ਜਿਹਾ ਦੁੱਖ ਹੁੰਦਾ ਤੇ ਇਨਸਾਨ ਜਲਦੀ ਦੇ ਵਿੱਚ ਕਹਿ ਦਿੰਦਾ, ਪਰਮੇਸ਼ਵਰ, ਹਾਏ ਰੱਬਾ, ਕਦੋਂ ਮੈਂ ਚੰਗਾ ਹੋਵਾਂਗਾ? ਹਾਏ ਰੱਬਾ, ਇਹ ਕਿੱਦਾਂ ਹੋ ਗਈ? ਹਾਏ ਰੱਬਾ। ਜਦ ਕਿ ਇਹ ਕਹਿਣਾ ਚਾਹੀਦਾ ਕਿ ਪ੍ਰਭੂ, ਅਗਰ ਦੁੱਖ ਆਇਆ, ਤੇਰਾ ਵਚਨ ਦੱਸਦਾ ਕਿ ਤੂੰ ਇਨਸਾਨ ਨੂੰ ਓਨਾ ਕੁ ਦੁੱਖ ਦਿੰਦਾ ਜਿੰਨਾ ਕੁ ਉਹ ਸਹਿਣ ਕਰ ਸਕੇ।
ਉੱਡਣਾ ਤੂਫਾਨਾਂ ਉੱਤੇ ਮੈਨੂੰ ਵੀ ਸਿਖਾ ਦਿਓ।
ਤੇ ਪ੍ਰਭੂ ਜੀ, ਮੇਰਾ ਈਮਾਨ ਔਰ ਵਿਸ਼ਵਾਸ ਹੈ, ਖੁਦਾਵੰਦ ਖੁਦਾ, ਇਹ ਦੁੱਖ ਦੇ ਵਿੱਚੋਂ ਵੀ ਮੈਂ ਕੀ ਨਿਕਲ ਜਾਵਾਂਗਾ? ਪਾਰ ਨਿਕਲ ਜਾਵਾਂਗਾ। ਵਚਨ ਬਾਈਬਲ ਦੇ ਵਿੱਚ ਇਹ ਦੇਖਦੇ ਹਾਂ, ਵਚਨ 'ਚ ਦੇਖਦੇ ਹਾਂ ਕਿੰਨੇ ਲੋਕਾਂ ਦੇ ਕਿੱਡੀ ਕਿੱਡੀਆਂ ਬਿਪਤਾ ਆਈਆਂ, ਪਰੇਸ਼ਾਨੀਆਂ ਆਈਆਂ, ਲੇਕਿਨ ਜਿੰਨਿਆਂ ਨੇ ਈਮਾਨ ਔਰ ਵਿਸ਼ਵਾਸ ਰੱਖਿਆ, ਉਹ ਸਭ ਕੀ ਹੋ ਗਏ? ਨਿਕਲ ਗਏ।
ਜੀ।
ਹਾਲੇਲੂਇਆ। ਜੇ ਉਹ ਸਮੁੰਦਰ ਨੂੰ ਦੋ ਹਿੱਸੇ ਕਰਕੇ ਆਪਣੇ ਲੋਕਾਂ ਨੂੰ ਛੁਡਾ ਸਕਦਾ, ਕੀ ਤੁਹਾਨੂੰ ਨਹੀਂ ਛੁਡਾ ਸਕਦਾ?
ਜਿਹੜਾ
ਛੁਡਾਏਗਾ, ਛੁਡਾਏਗਾ। ਇਹ ਉਹਦੀ ਯੋਜਨਾ, ਸ਼ੈਤਾਨ ਦੀ ਯੋਜਨਾ ਤੋੜਨ ਦੀ, ਪਰਮੇਸ਼ਰ ਦੀ ਯੋਜਨਾ ਕੀ ਆ? ਮੁੜ ਤੋਂ ਖੜੇ ਕਰਨ ਦੀ। ਹਾਲੇਲੂਇਆ। ਔਰ ਤੁਸੀਂ ਅੱਜ ਫਿਰ ਤੋਂ ਖੜੇ ਹੋਵੋਗੇ ਯੀਸ਼ੂ ਦੇ ਨਾਮ ਦੇ ਵਿੱਚ।
Hallelujah.
ਆਈਏ, ਅਸੀਂ ਪ੍ਰਾਰਥਨਾ ਦੇ ਵਿੱਚ ਜਾਂਦੇ ਹਾਂ। Thank you Lord, thank you Lord, thank you Lord, thank you Lord.
Thank you, Jesus.
ਧੰਨਵਾਦ, ਧੰਨਵਾਦ। उठाएं अपने हाथों को और सब जन ਅੰਗੀਕਾਰ ਕਰਦੇ ਹੋਏ, ਆਪਣੀ ਜ਼ਬਾਨ ਤੋਂ ਅੰਗੀਕਾਰ ਕਰਦੇ ਹੋਏ ਕਿ ਐ ਪਰਮੇਸ਼ਵਰ, ਮੈਂ ਜਾਣਦਾ ਹਾਂ ਕਿ ਮੇਰੀ ਜ਼ਿੰਦਗੀ ਦੇ ਵਿੱਚ ਦੁੱਖ ਆਇਆ।
Thank you, Jesus. Hallelujah. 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 Hallelujah.
ਇਹ ਨਹੀਂ ਬੋਲਣਾ ਕਿ ਮੇਰੀ ਜ਼ਿੰਦਗੀ ਦਾ ਦੁੱਖ ਬਹੁਤ ਵੱਡਾ ਹੈ। ਇਹ ਨਹੀਂ ਬੋਲਣਾ ਕਿ ਮੇਰੀ ਪਰੇਸ਼ਾਨੀ ਬਹੁਤ ਵੱਡੀ ਹੈ।
Amen.
ਇਹ ਨਹੀਂ ਬੋਲਣਾ ਕਿ ਮੇਰਾ ਕਰਜ਼ਾ ਬਹੁਤ ਵੱਡਾ ਹੈ। ਇਹ ਨਹੀਂ ਬੋਲਣਾ ਕਿ ਦੁਸ਼ਟ ਆਤਮਾ ਬਹੁਤ ਵੱਡੀ ਹੈ ਮੇਰੇ ਘਰ ਦੇ ਵਿੱਚ, ਮੇਰੇ ਅੰਦਰ ਦੁਸ਼ਟ ਆਤਮਾ ਬਹੁਤ ਵੱਡੀ ਆ, ਮੇਰੇ ਪਰਿਵਾਰ ਦੇ ਕਿਸੇ ਮੈਂਬਰ ਦੇ ਵਿੱਚ ਦੁਸ਼ਟ ਆਤਮਾ ਬਹੁਤ ਵੱਡੀ ਹੈ।
Hallelujah.
ਇਸ ਤਰ੍ਹਾਂ ਨਹੀਂ ਬੋਲਣਾ। ਇਸ ਤਰ੍ਹਾਂ ਬੋਲਣਾ ਕਿ ਮੇਰਾ ਪਰਮੇਸ਼ਰ ਕੀ ਆ?
Lord, ਕਿਰਪਾ ਦਇਆ ਦੇ ਨਾਲ।
ਸਭ ਤੋਂ ਵੱਡਾ ਆ ਔਰ ਮੈਨੂੰ ਚੰਗੇ ਕਰਨ ਦੀ ਕੀ ਰੱਖਦਾ? ਸਮਰਥ ਰੱਖਦਾ, ਮੈਨੂੰ ਛੁਡਾਉਣ ਦੀ ਤਾਕਤ ਰੱਖਦਾ, ਮੈਨੂੰ ਬਚਾਉਣ ਦੀ ਤਾਕਤ ਰੱਖਦਾ, ਮੈਨੂੰ ਵਧਾਉਣ ਦੀ ਤਾਕਤ ਰੱਖਦਾ, ਮੈਨੂੰ ਗਵਾਹੀ ਦੇਣ ਦੀ ਤਾਕਤ ਰੱਖਦਾ। ਹਾਲੇਲੂਇਆ। ਜਦੋਂ ਇਸ ਤਰ੍ਹਾਂ ਤੁਸੀਂ ਪ੍ਰਾਰਥਨਾ ਕਰਦੇ ਆ ਤੇ ਤੁਸੀਂ ਸ਼ੈਤਾਨ ਨੂੰ ਸ਼ਰਮਿੰਦਾ ਪਾਉਂਦੇ ਆ।
Hallelujah.
ਸ਼ੈਤਾਨ ਕਹੇਗਾ ਕਿ ਹਾਂ, ਇਹਨੂੰ ਮੈਂ ਤੋੜਿਆ, ਲੇਕਿਨ ਇਹ ਤਾਂ ਫਿਰ ਤੋਂ ਖੜਾ ਹੋ ਗਿਆ।
Hallelujah.
ਇਹਨੂੰ ਮੈਂ ਇਹਨੂੰ ਮੈਂ ਗਿਰਾਉਣਾ ਚਾਹੁੰਦਾ ਸੀ, ਇਹ ਫਿਰ ਤੋਂ ਖ- ਫਿਰ ਤੋਂ ਖੜਾ ਹੋ ਰਿਹਾ ਹੈ। ਸ਼ੈਤਾਨ ਕਹੇਗਾ, ਇਹਦੇ ਘਰ ਨੂੰ ਮੈਂ ਤੋੜਿਆ। ਕਿਸ ਘਰ ਨੂੰ? ਆਤਮਾ ਵਾਲੇ ਘਰ ਨੂੰ, ਵਿਸ਼ਵਾਸ ਵਾਲੇ ਘਰ ਨੂੰ।
ਜੀਸਸ, ਯੀਸ਼ੂ, ਤੇਰੀ ਤਾਰੀਫ।
ਇਹਨੂੰ ਮੈਂ ਤੋੜਿਆ, ਲੇਕਿਨ ਇਹਨੂੰ ਤਾਂ ਫਿਰ ਤੋਂ ਖੜਾ ਕਰ ਲਿਆ ਵਿਸ਼ਵਾਸ ਦਾ ਘਰ। ਪਰਮੇਸ਼ਵਰ ਦੀ ਯੋਜਨਾ ਨੂੰ ਸਮਝੋ ਮੇਰੇ ਭੈਣ ਭਰਾਵੋ।
ਕਿਰਪਾਲੂ ਦਇਆਲੂ ਪਰਮੇਸ਼ਰ, ਤੁਸੀਂ ਰਹਿਮ ਕਰਨ ਵਾਲੇ, ਤਰਸ ਕਰਨ ਵਾਲੇ ਪਰਮੇਸ਼ਰ ਪ੍ਰਭੂ, ਤੇਰੇ ਮਹਾਨ ਕੰਮਾਂ ਦੇ ਲਈ ਤੇਰੀ ਤੇਰੀ ਵਡਿਆਈ ਕਰਦੇ ਪ੍ਰਭੂ ਜੀ।
ਉਠਾਏ ਉਠਾਏ ਹੱਥ ਤੋਂ ਆਪਣੇ ਹੱਥਾਂ ਨੂੰ ਉਠਾਉਂਦੇ ਹੋਏ, ਅੰਗੀਕਾਰ ਕਰਦੇ ਹੋਏ ਆਪਣੀ ਜ਼ੁਬਾਨ ਨੂੰ, ਪ੍ਰਭੂ ਜੀ, ਮੇਰੀ ਪ੍ਰ- ਪ੍ਰਾਰਥਨਾ, ਖੁਦਾਵੰਦ, ਜਿੰਨੇ ਲੋਕ ਇਸ ਪ੍ਰਾਰਥਨਾ ਨੂੰ ਸੁਣਨ ਆਫਲਾਈਨ, ਆਨਲਾਈਨ, ਖੁਦਾਵੰਦ ਖੁਦਾ, ਵੱਡੀ ਆਸ਼ੀਸ਼ ਦਾ ਕਾਰਨ ਬਣ ਜਾਣ।
ਹਾਲੇਲੂਇਆ।
ਅੱਜ ਖੁਦਾਵੰਦ ਖੁਦਾ ਇਸ ਗੱਲ ਨੂੰ ਸਮਝ ਜਾਣ ਕਿ ਦੁਸ਼ਟ ਸਿਰਫ ਇਹਨਾਂ ਨੂੰ ਤੋੜ ਸਕਦਾ, ਖਤਮ ਨਹੀਂ ਕਰ ਸਕਦਾ।
ਤੂੰ ਹੀ ਉਸ ਦੇ ਯੋਗ ਆ ਪ੍ਰਭੂ। ਓ ਲਾਰਡ, ਕਿਰਪਾ ਕਰਕੇ, ਦਇਆ ਕਰਕੇ ਪਰਮੇਸ਼ਵਰ, ਸਿੱਧ ਕਰੋ, ਛੂਓ, ਪਵਿੱਤਰ ਕਰੋ, ਕਾਬਲ ਕਰੋ, ਸਿੱਧ ਕਰੋ ਪ੍ਰਭੂ।
ਔਰ ਜਿੰਨੀਆਂ ਆਸ਼ਾ ਤੁਹਾਡੀਆਂ ਟੁੱਟੀਆਂ, ਜਿੰਨੀਆਂ ਤੁਹਾਡੀ ਪਲੈਨਿੰਗ ਟੁੱਟੀ ਹੈ, ਜਿੰਨੀ ਤੁਹਾਡੀ ਆਸ਼ਾ ਟੁੱਟੀ ਹੈ, ਉਹ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਮੁੱਢ ਤੋਂ ਖੜੀ ਹੋ ਜਾਵੇ, ਮੁੱਢ ਤੋਂ ਨਵੇਂ ਸਿਰੇ ਉਤਪੰਨ ਹੋ ਜਾਵੇ।
ਸਿੱਧਤਾ ਨੂੰ ਪਾ ਕੇ ਲਾਰਡ, ਤੇਰੇ ਕੰਮਾਂ ਦੇ ਲਈ ਖਰਚ ਹੋਣ ਵਾਸਤੇ ਸਹਾਇਤਾ ਕਰ ਦੇ।
ਆਓ ਆਪਣੀ ਗਵਾਹੀ ਨੂੰ ਰਿਸੀਵ ਕਰੋ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ।
ਮੈਂ ਦੇਖ ਰਿਹਾ ਪਰਮੇਸ਼ਰ ਗਵਾਹੀ ਦੇ ਰਿਹਾ ਤੈਨੂੰ।
ਤੇਰੇ ਕੰਮਾਂ ਨੂੰ ਕਰ ਛੁਡਵਾ ਸਹਾਇਤਾ ਕਰ ਦੇ, ਮਦਦ ਕਰ ਦੇ ਪ੍ਰਭੂ, ਮਦਦ ਕਰ ਦੇ ਪ੍ਰਭੂ ਜੀ।
ਰਿਸੀਵ ਕਰ, ਰਿਸੀਵ ਕਰ, ਰਿਸੀਵ ਕਰ, ਰਿਸੀਵ ਕਰ, ਰਿਸੀਵ ਕਰ। ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਆਪਣੀ ਗਵਾਹੀ ਨੂੰ ਰਿਸੀਵ ਕਰ। ਯੀਸ਼ੂ ਮਸੀਹ ਤੈਨੂੰ ਉਕਾਬ ਦੀ ਨਿਆਈਂ ਉਡਾਏਗਾ।
ਹਾਲੇਲੂਇਆ। ਰਬਾ ਖੜਾ ਬੜਾ ਥੀਰੀ ਮੇਰੀ ਕਲਾ ਰਬਾ ਚਲਾ ਛੂ ਯੀਸ਼ੂ ਮਸੀਹ ਦਾ ਨਾਮ ਨਾਲ, ਛੂ ਯੀਸ਼ੂ ਮਸੀਹ ਦੇ ਨਾਮ ਨਾਲ।
ਪਰਮੇਸ਼ਰ ਦੀ ਯੋਜਨਾ ਤੂੰ ਉਕਾਬ ਦੀ ਨਿਆਈਂ ਉੱਡੇ, ਤੂੰ ਬਾਜ ਦੀ ਤਰ੍ਹਾਂ ਉੱਡੇ, ਬਾਜ ਦੀ ਤਰ੍ਹਾਂ। ਰਿਸੀਵ ਕਰ ਆਪਣੇ ਆਪ ਦੇ ਲਈ ਇਸ ਆਜ਼ਾਦੀ ਨੂੰ, ਇਸ ਉਚਾਈ ਨੂੰ, ਇਸ ਗਵਾਹੀ ਨੂੰ ਰਿਸੀਵ ਕਰ।
ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਉਹ
ਬੋਲੋ, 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 ਬੋਲੋ। ਸ਼ੈਤਾਨ, ਤੂੰ ਮੈਨੂੰ ਤੋੜ ਸਕਦਾ, ਲੇਕਿਨ ਮੈਨੂੰ ਤੂੰ ਖਤਮ ਨਹੀਂ ਕਰ ਸਕਦਾ।
ਤੂੰ ਹੀ ਜੀਵਤ ਹੈ, ਤੂੰ ਹੀ ਜੀਵਤ ਹੈ ਪ੍ਰਭੂ।
ਔਰ ਮੈਂ ਤੈਨੂੰ, ਬੋਲੋ, ਅੰਗੀਕਾਰ ਕਰੋ ਕਿ ਮੈਂ ਪ੍ਰਾਰਥਨਾ ਕਰਦਾ ਪੂਰੇ ਵਿਸ਼ਵਾਸ ਈਮਾਨ ਦੇ ਨਾਲ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਕਿ ਅੱਜ ਤੋਂ ਬਾਅਦ ਤੂੰ ਮੈਨੂੰ ਤੋੜ ਵੀ ਨਹੀਂ ਸਕਦਾ।
ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਵਿਸ਼ਵਾਸ ਦੇ ਨਾਲ, ਈਮਾਨ ਦੇ ਨਾਲ ਪ੍ਰਭੂ। ਹਾਲੇਲੂਇਆ। ਰਬਾ ਖੜਾ ਬੜਾ ਚਿਰਾ ਬੜਾ ਤੂੰ ਤੋੜ।
ਅੱਜ ਤੋਂ ਬਾਅਦ ਤੂੰ ਮੈਨੂੰ ਤੋੜ ਵੀ ਨਹੀਂ ਸਕਦਾ, ਕਿਉਂਕਿ ਅੱਜ ਮੇਰੇ ਉੱਤੇ ਪਵਿੱਤਰ ਆਤਮਾ ਦਾ ਅ, ਮਮੂਰੀ ਹੈਗੀ।
ਹਾਲੇਲੂਇਆ, ਹਾਲੇਲੂਇਆ।
ਅੱਜ ਮੇਰੇ ਉੱਤੇ ਪਵਿੱਤਰ ਆਤਮਾ ਦੀ ਸਮਰੱਥ ਉਤਰੇਗੀ।
ਪ੍ਰਭੂ ਯੀਸ਼ੂ ਮਸੀਹ। ਹਾਲੇਲੂਇਆ, ਹਾਲੇਲੂਇਆ।
ਅੱਜ ਮੇਰੇ ਉੱਤੇ ਖੁਦਾਵੰਦ ਦਾ ਹੱਥ ਆਏਗਾ, ਜਲਾਲੀ ਹੱਥ ਆਏਗਾ। ਉਹ ਪਰਮੇਸ਼ਰ ਤੇਰੇ ਉੱਤੇ ਪ੍ਰਕਾਸ਼ ਕਰੇਗਾ, ਪਰਮੇਸ਼ਰ ਤੇਰੇ ਉੱਤੇ ਦਇਆ ਕਰੇਗਾ, ਤੇਰੇ ਵਿਗੜੇ ਕੰਮ ਬਣਨਗੇ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ।
ਯਹੋਵਾ, ਤੂੰ ਹੀ ਰਾਖੀ ਕਰ ਸਕਦਾ, ਰਖਵਾਲੀ ਕਰ ਸਕਦਾ। ਤੂੰ ਤੇਰੇ ਪਹਿਰੇ ਲਗਾ ਦੇ ਪ੍ਰਭੂ, ਸਵਰਗਦੂਤ ਚਲਦੇ ਫਿਰਦੇ ਅੱਗੇ ਪਿੱਛੇ, ਤੂੰ ਹੀ ਰਖਵਾਲੀ ਕਰਕੇ ਪ੍ਰਭੂ ਜੀ ਚਲਾ ਦੇ।
ਤੂੰ ਆਪਣੇ ਬਿਸਤਰੇ ਦੇ ਉੱਤੋਂ, ਜਿਹੜਾ ਉਹ ਬਿਸਤਰਾ ਰੋਗ ਦਾ ਬਿਸਤਰਾ, ਉਸ ਤੋਂ ਉੱਠ ਖੜਾ ਹੋਏਗਾ ਯੀਸ਼ੂ ਦੇ ਨਾਮ ਦੇ ਵਿੱਚ।
ਰਬਾ ਖੜਾ ਬੜਾ।
ਪਰਮੇਸ਼ਰ ਤੈਨੂੰ ਖੜਿਆ ਕਰੇਗਾ, ਖੜਿਆ ਕਰੇਗਾ ਤੇਰੇ ਉਸ ਰੋਗ ਦੇ ਵਿੱਚ।
ਹਾਲੇਲੂਇਆ, ਹਾਲੇਲੂਇਆ।
ਉਹ ਜਿਸ ਤਰ੍ਹਾਂ ਅਠੱਤੀ ਸਾਲਾਂ ਦੇ ਰੋਗੀ ਨੂੰ ਪਰਮੇਸ਼ਰ ਨੇ ਕੀ ਕਿਹਾ?
ਅੱਜ ਵੀ ਖੁਦਾ ਤੂੰ ਯਹੋਵਾ ਰਾਖੀ ਕਰ, ਰਾਖੀ ਕਰ।
ਉੱਠ ਖੜਾ ਹੋ, ਤੇਰੀ ਬਿਮਾਰੀ ਸਿਰਫ ਤੈਨੂੰ ਤੋੜਨ ਦੇ ਲਈ ਆਈ ਸੀ, ਤੈਨੂੰ ਖਤਮ ਕਰਨ ਦੇ ਲਈ ਨਹੀਂ। ਪਰਮੇਸ਼ਰ ਦੀ ਮਹਿਮਾ ਦੇਖ ਅੱਜ, ਅੱਜ ਪਰਮੇਸ਼ਰ ਦੀ ਮਹਿਮਾ ਨੂੰ ਦੇਖ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ।
ਰਬਾ ਖੜਾ ਬੜਾ ਥੀਰੇ ਮੇਰੀ ਕਲਾਈਆਂ ਰਬਾ।
ਆਪਣੇ ਘਰ ਦੇ ਵਿੱਚ, ਆਪਣੇ ਜੀਵਨ ਦੇ ਵਿੱਚ, ਉਹ ਆਪਣੇ ਕੰਮਕਾਰ ਦੇ ਵਿੱਚ ਪਰਮੇਸ਼ਰ ਦੀ ਮਹਿਮਾ ਨੂੰ ਦੇਖ।
ਓ ਫਤਿਹ ਦੇ ਦੇ, ਫਤਿਹ ਦੇ ਦੇ ਯੀਸ਼ੂ, ਫਤਿਹ ਦੇ ਦੇ ਯੀਸ਼ੂ।
ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਮਹਿਮਾ ਨੂੰ ਦੇਖਣੀ ਸ਼ੁਰੂ ਕਰ।
ਤੂੰ ਫਤਿਹ ਦੇਣ ਵਾਲਾ ਪਰਮੇਸ਼ਵਰ, ਫਤਿਹ ਦੇਣ ਵਾਲਾ ਪਰਮੇਸ਼ਵਰ, ਫਤਿਹ ਦੇ ਕੇ ਚਲਾ ਦੇ ਪ੍ਰਭੂ ਜੀ, ਫਤਿਹ ਦੇ ਕੇ ਚਲਾ ਦੇ ਪ੍ਰਭੂ ਜੀ।
ਉਹ ਬਲੀਵ ਦੇ ਨਾਲ, ਵਿਸ਼ਵਾਸ ਦੇ ਨਾਲ, ਵਿਸ਼ਵਾਸ ਦੇ ਨਾਲ। ਖੁਦਾਵੰਦ ਇਹਨਾਂ ਦੇ ਘਰਾਂ ਦੇ ਵਿੱਚ ਅੰਧਕਾਰ ਦੀਆਂ ਤਾਕਤਾਂ ਛੱਡ ਕੇ ਜਾਂਦੀਆਂ ਰਹਿਣ। ਇਹਨਾਂ ਦੇ ਘਰਾਂ ਦੇ ਵਿੱਚ ਦੁਸ਼ਟ ਦੇ ਕੰਮ ਨਾਸ਼ ਹੋ ਜਾਣ।
ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ।
ਇਹਨਾਂ ਦੇ ਘਰਾਂ ਦੇ ਵਿੱਚੋਂ ਜਾਦੂ ਟੂਣੇ ਦੇ ਜਿਹੜੇ ਜਾਲ ਹੈ ਉਹ ਟੁੱਟ ਜਾਣੇ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ।
ਓ
ਜਿੰਨੇ ਰਾਸਤੇ, ਜਿੰਨੇ ਦਰਵਾਜ਼ੇ ਦੁਸ਼ਟ ਨੇ ਬੰਦ ਕੀਤੇ, ਉਹ ਖੁੱਲ ਜਾਣੇ ਯੀਸ਼ੂ ਦੇ ਨਾਮ ਤੇ, ਕਿਉਂਕਿ ਦੁਸ਼ਟ ਇਹਨਾਂ ਨੂੰ ਪਰੇਸ਼ਾਨ ਕਰ ਸਕਦਾ, ਲੇਕਿਨ ਖਤਮ ਨਹੀਂ ਕਰ ਸਕਦਾ।
ਹਾਲੇਲੂਇਆ, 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 ਹਾਲੇਲੂਇਆ। ਤੂੰ ਜਿੰਦਾ ਪਰਮੇਸ਼ਰ ਹੈ ਪ੍ਰਭੂ ਜੀ, ਤੇਰੇ ਤੇ ਆਸ ਰੱਖ ਕੇ ਪ੍ਰਭੂ ਜੀ।
ਅੱਜ ਪਰਮੇਸ਼ਰ ਆਪਣੇ ਸਮਰਥੀ ਹੱਥ ਦੇ ਨਾਲ ਜਿੰਨੇ ਦਰਵਾਜ਼ੇ ਦੁਸ਼ਟ ਨੇ ਬੰਦ ਕੀਤੇ ਹੋਏ ਖੋਲੇਗਾ।
ਹਾਲੇਲੂਇਆ। ਅੱਜ ਤੱਕ ਪ੍ਰਭੂ ਜੀ, ਹਾਲੇਲੂਇਆ, ਰਖਵਾਲੀ ਕਰਕੇ ਚਲਾਇਆ ਪ੍ਰਭੂ ਜੀ, ਰਖਵਾਲੀ ਕੀਤੀ ਪ੍ਰਭੂ ਜੀ, ਰੱਖਿਆ ਕੀਤੀ ਪ੍ਰਭੂ ਜੀ।
ਇਸੇ ਇਸੇ ਦੋ ਮਹੀਨੇ ਦੇ ਵਿੱਚ ਤੂੰ ਵੱਡੀ ਗਵਾਹੀ ਨੂੰ ਦੇਖੇਗਾ। ਇਹ ਮਹੀਨਾ ਔਰ ਅਗਲੇ ਮਹੀਨੇ ਦੇ ਵਿੱਚ ਪਰਮੇਸ਼ਰ ਤੈਨੂੰ ਵੱਡੀ ਗਵਾਹੀ ਦੇ ਨਾਲ ਬਲੈਸ ਕਰਨ ਜਾ ਰਿਹਾ।
ਹਾਲੇਲੂਇਆ।
ਪਰਮੇਸ਼ਰ ਤੈਨੂੰ ਫੇਵਰ ਕਰਨ ਜਾ ਰਿਹਾ।
ਸਾਰੇ ਦੁੱਖਾਂ ਤੋਂ ਛੁਡਾ ਲਿਆ ਪ੍ਰਭੂ ਜੀ।
ਰਿਸੀਵ ਕਰ ਫੇਵਰ ਨੂੰ, ਰਿਸੀਵ ਕਰ, ਰਿਸੀਵ ਕਰ।
ਹਾਲੇਲੂਇਆ।
ਪਰਮੇਸ਼ਰ ਤੇਰੇ ਲਈ ਵਿਦੇਸ਼ ਦੇ ਰਾਸਤਿਆਂ ਨੂੰ ਖੋਲੇਗਾ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ।
ਤੂੰ ਹੀ ਛੁਡਾਉਣ ਦੀ ਸਾਮਰਥ ਰੱਖਦਾ, ਸ਼ਕਤੀ ਰੱਖਦਾ ਪ੍ਰਭੂ ਜੀ।
ਪਰਮੇਸ਼ਰ ਤੇਰੇ ਲਈ ਯੂਰਪ ਦੇ ਰਾਸਤਿਆਂ ਨੂੰ ਖੋਲੇਗਾ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ।
ਹਾਲੇਲੂਇਆ।
ਉਹ ਪਰਮੇਸ਼ਰ ਤੈਨੂੰ ਚੰਗਿਆ ਕਰੇਗਾ, ਚੰਗਿਆ ਕਰੇਗਾ।
ਤੇਰੇ ਕੰਮਾਂ ਵਿੱਚ ਪ੍ਰਭੂ ਓ ਸਹਾਇਤਾ ਕਰ ਦੇ, ਤੇਰੇ ਕੰਮਾਂ ਨੂੰ ਪ੍ਰਭੂ ਜੀ ਕਰਨ ਦੇ ਲਈ।
ਤੇਰੇ ਰਾਸਤੇ ਦੀ ਸਾਰੀ ਗੰਦਗੀ ਸਾਫ਼ ਕਰ ਰਿਹਾ ਖੁਦਾਵੰਦ ਖੁਦਾ। ਉਹ ਪਰਮੇਸ਼ਰ ਤੈਨੂੰ ਚੰਗਾ, ਤੇਰੇ ਜੀਵਨ ਦੀ ਸਾਰੀ ਗੰਦਗੀ ਨੂੰ ਸਾਫ਼ ਕਰ ਰਿਹਾ ਖੁਦਾਵੰਦ ਖੁਦਾ।
ਓ ਜੀਵਨ ਤੁਹਾਡੇ ਕੋਲ ਆ, ਜੀਵਨ ਦਾ ਸਾਹ ਪ੍ਰਭੂ, ਹਾਲੇਲੂਇਆ, ਤੇਰੇ ਕੋਲ ਹੈ ਪ੍ਰਭੂ।
ਓ ਜੀਸਸ, ਧੰਨਵਾਦ, ਧੰਨਵਾਦ। Thank you Lord, thank you Lord, thank you.
ਜੀਵਨ ਦੇਣ ਵਾਲਾ ਪਰਮੇਸ਼ਰ, ਹਾਲੇਲੂਇਆ।
ਓ ਖੁਦਾਵੰਦ ਖੁਦਾ, ਚੰਗੇ ਹੋ ਜਾਓ, ਚੰਗੇ ਹੋ ਜਾਓ, ਚੰਗੇ ਹੋ ਜਾਓ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ।
ਓ ਅਨੰਤ ਜੀਵਨ ਤੇਰੇ ਕੋਲ ਆ ਪ੍ਰਭੂ ਜੀ, ਅਨੰਤ ਜੀਵਨ ਤੇਰੇ ਕੋਲ ਆ ਪ੍ਰਭੂ ਜੀ।
ਚੰਗੇ ਹੋਵੋ, ਚੰਗੇ ਹੋਵੋ, ਚੰਗੇ ਹੋਵੋ, ਚੰਗੇ ਹੋਵੋ, ਚੰਗੇ ਹੋਵੋ ਖੁਦਾਵੰਦ ਯੀਸ਼ੂ ਦੇ ਨਾਮ।
ਹਾਲੇਲੂਇਆ। ਹਮੇਸ਼ਾ ਦੀ ਜ਼ਿੰਦਗੀ ਤੇਰੇ ਕੋਲ ਆ ਪ੍ਰਭੂ ਜੀ।
Thank you Lord, thank you Lord, thank you Jesus, hallelujah.
Hallelujah, hallelujah. Thank you, thank you Jesus, thank you Jesus.
ਮੇਰਾ ਬਲੀਵ ਹੈ ਖੁਦਾਵੰਦ ਖੁਦਾ ਕਿ ਜਿੰਨੇ ਲੋਕ ਇਸ ਪ੍ਰਾਰਥਨਾ ਨੂੰ ਸੁਣ ਰਹੇ ਆ, ਵੱਡੀ ਆਸ਼ੀਸ਼, ਵੱਡੀ ਗਵਾਹੀ ਨੂੰ ਪਾਉਣਗੇ।
Hallelujah, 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 hallelujah.
ਓ ਪਰਮੇਸ਼ਰ ਜੀ ਤੇਰੀ ਮਹਿਮਾ ਦੇ ਵਿੱਚ ਆਉਣਗੇ।
ਓ ਯਹੋਵਾ, ਹਾਲੇਲੂਇਆ।
ਖੁਦਾਵੰਦ, ਮੇਰਾ ਬਲੀਵ ਹੈ ਕਿ ਤੂੰ ਇਹਨਾਂ ਦੇ ਘਰਾਂ ਦੇ ਵਿੱਚ ਕੰਮ ਕਰ ਰਿਹਾ, ਪਵਿੱਤਰ ਆਤਮਾ ਇਹਨਾਂ ਦੇ ਘਰਾਂ ਦੇ ਵਿੱਚ ਕੰਮ ਕਰ ਰਿਹਾ। ਮੇਰਾ ਈਮਾਨ ਵਿਸ਼ਵਾਸ ਹੈ ਕਿ ਬਹੁਤ ਸਾਰੇ ਲੋਕ ਹੀਲ ਹੋਣਗੇ, ਚੰਗੇ ਹੋਣਗੇ।
ਰਖਵਾਲੀ ਕਰ ਦੇ, ਰਖਵਾਲੀ ਕਰ ਦੇ। ਹਾਲੇਲੂਇਆ। ਰੱਬ ਖਾੜ ਯਹੋਵਾ ਦੇ ਨਾਮ ਦੇ ਨਾਲ।
ਖੁਦਾਵੰਦ ਦਇਆ ਕਰੋ ਪਰਮੇਸ਼ਰ, ਦਇਆ ਕਰੋ, ਫਜ਼ਲ ਕਰੋ। ਯੀਸ਼ੂ ਮਸੀਹ ਕੇ ਪਵਿੱਤਰ ਔਰ ਜਲਾਲੀ ਨਾਮ ਦੇ ਵਿੱਚ ਮੈਂ ਇਸ ਪ੍ਰਾਰਥਨਾ ਨੂੰ ਮੰਗਦਾ ਹਾਂ, ਆਮੇਨ, ਆਮੇਨ।
ਆਮੀਨ।
ਮੇਰੇ ਅਜ਼ੀਜ਼ੋ, ਮੇਰਾ ਵਿਸ਼ਵਾਸ ਹੈ, ਮੇਰਾ ਬਲੀਵ ਹੈ ਕਿ ਬਹੁਤ ਸਾਰੇ ਲੋਕ ਆਸ਼ੀਸ਼ ਹੈ, ਬਲੈਸ ਹੈ ਇਸ ਪ੍ਰਾਰਥਨਾ ਦੇ ਜ਼ਰੀਏ। ਪਰਮੇਸ਼ਰ ਨੇ ਕੰਮ ਕੀਤਾ, ਪਵਿੱਤਰ ਆਤਮਾ ਨੇ ਕੰਮ ਕੀਤਾ, ਹੁਣ ਕੰਮ ਤੁਹਾਡਾ ਹੈ। ਤੁਸੀਂ ਇਸ ਪ੍ਰੇਅਰ ਨੂੰ ਦੂਸਰਿਆਂ ਤੱਕ ਪਹੁੰਚਾਓ ਜੋ ਲੋੜਵੰਦ ਹੈ, ਤਾਂ ਜੋ ਪਰਮੇਸ਼ਰ ਦੇ ਸਪਰਸ਼ ਨੂੰ ਪਾਉਣ ਔਰ ਚੰਗੇ ਹੋ ਸਕਣ, ਹੀਲ ਹੋ ਸਕਣ ਔਰ ਪਰਮੇਸ਼ਰ ਦੀ ਮਹਿਮਾ ਹੋ ਸਕੇ।
Hallelujah.
ਹਾਲੇਲੂਇਆ, ਧੰਨਵਾਦ ਖੁਦਾ। God bless you all. ਖੁਦਾ ਸਭ ਨੂੰ ਬਲੈਸ ਕਰੇ ਔਰ ਤੁਸੀਂ ਵੱਡੀ ਗਵਾਹੀ ਦੇ ਨਾਲ ਖੜ ਰਹੇ ਯੀਸ਼ੂ ਮਸੀਹ ਦੇ ਪਵਿੱਤਰ ਜਲਾਲੀ ਨਾਮ ਦੇ ਵਿੱਚ। Amen, amen, Amen.
Amen.
Thank you Lord, thank you Jesus.
Hallelujah.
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 ਖੁਦਾਵੰਦ ਦੀ ਤਾਰੀਫ, ਵਡਿਆਈ ਔਰ ਮਹਿਮਾ ਹੋਵੇ।
Glory.